ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਹਿੰਦੇ ਨੇ ਜਦੋਂ ਰੱਬ ਦਿੰਦਾ ਹੈ, ਛੱਪੜ ਫਾੜ ਕੇ ਦੇ ਦਿੰਦਾ ਹੈ। ਰੱਬ ਕੱਖ ਤੋਂ ਲੱਖ ਬਣਾ ਦਿੰਦਾ ਹੈ ਅਤੇ ਲੱਖ ਤੋਂ ਕੱਖ ਕਰ ਦਿੰਦਾ ਹੈ। ਵੱਡੀ ਖਬਰ ਆ ਰਹੀ ਹੈ, ਇੱਕ ਪਾਸੇ ਮਹਾਕੁੰਭ ਦੇ ਵਿੱਚ ਹਿੰਦੂ ਭਾਈਚਾਰਾ ਪਹਿਲ ਦੇ ਆਧਾਰ ਤੇ ਪਹੁੰਚਿਆ। ਹਰ ਰੋਜ਼ ਲੱਖਾਂ ਸ਼ਰਧਾਲੂਆਂ ਵੱਲੋਂ ਗੰਗਾ ਦਰਿਆ ਦੇ ਕਿਨਾਰੇ ਤੇ ਜਾ ਕੇ ਡੁਬਕੀ ਲਗਾਈ ਜਾਂਦੀ ਹੈ। ਸਾਧੂ ਦੇਖੇ ਜਾ ਰਹੇ ਨੇ, ਅਘੋਰੀ ਬਾਬੇ ਦੇਖੇ ਜਾ ਰਹੇ ਨੇ, ਸੈਲੀਬ੍ਰਿਟੀ ਦੇਖੇ ਜਾ ਰਹੇ ਨੇ, ਭਾਰਤ ਭਰ ਦੀਆਂ ਮਹਾਨ ਹਸਤੀਆਂ ਡੁਬਕੀ ਲਗਾਉਣ, ਈਵਨ ਦੋ ਸਲਮਾਨ ਖਾਨ ਅਤੇ ਸ਼ਾਹਰੁਖ ਖਾਨ ਵੀ ਪਹੁੰਚੇ। ਲੇਕਿਨ ਇੱਧਰ ਕਈ ਲੋਕ ਮਹਾਕੁੰਭ ਦੇ ਵਿੱਚ ਗਏ, ਉਹਨਾਂ ਦੇ ਦੁਆਰਾ ਸਮਾਨ ਵੇਚਿਆ ਗਿਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਰੀਲਸ ਪਾਈਆਂ। ਜਿਵੇਂ ਹੀ ਉਹਨਾਂ ਦੀਆਂ ਰੀਲਾਂ ਚੱਲੀਆਂ, ਉਹ ਲੱਖਪਤੀ ਬਣ ਗਏ, ਉਹ ਕਰੋੜਪਤੀ ਬਣ ਗਏ। ਯਾਨੀ ਕਿ ਮਹਾਕੁੰਭ ਦਾ ਮੇਲਾ ਜਿਹੜਾ ਹੈ ਉਹਨਾਂ ਵਾਸਤੇ ਬੜਾ ਵੱਡਾ ਲੱਕ ਲੈ ਕੇ ਆਇਆ ਹੈ। ਇੱਕ ਦਿਨ ਦੇ ਵਿੱਚ ਹੀ ਮਸ਼ਹੂਰ ਹੋ ਗਏ। ਉਹਨਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਦੀ ਅੱਖਾਂ ਦੀ ਖੂਬਸੂਰਤੀ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਉਹਨਾਂ ਦੀਆਂ ਵੀਡੀਓ ਨੂੰ ਟਰੋਲ ਕੀਤਾ ਗਿਆ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਗਈ। ਯਾਨੀ ਕਿ ਗੱਲ ਕਰ ਰਹੇ ਹਾਂ Monalisa ਦੀ। Monalisa ਇਹਨਾਂ ਦਿਨਾਂ ਦੇ ਵਿੱਚ ਸੁਰਖੀਆਂ ਬਟੋਰ ਰਹੀ ਹੈ। ਮਾਲਾ ਵੇਚਣ ਵਾਲੀ ਇੰਨੀ ਕੁ ਮਸ਼ਹੂਰ ਹੋ ਚੁੱਕੀ ਹੈ ਕਿ ਵੱਡੇ ਆਫਰ ਆ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Monalisa ਨੂੰ ਆਫਰ ਮਿਲ ਗਏ ਨੇ ਫਿਲਮਾਂ ਦੇ ਵਿੱਚ ਅਤੇ ਹੁਣ ਉਸ ਨੇ ਤਿਆਰੀ ਕੱਸ ਲਈ ਹੈ ਮੁੰਬਈ ਦੇ ਵਿੱਚ ਜਾਣ ਜਾਣ ਦੀ, ਯਾਨੀ ਕਿ ਫਿਰ ਦੁਬਾਰਾ ਆਪਣੀ ਕਿਸਮਤ ਅਜਮਾਵੇਗੀ। ਨਿਰਦੇਸ਼ਕ ਦਾ ਇੱਕ ਨਿਰਦੇਸ਼ਕ ਦਾ ਰੰਜਨ ਨਾਮ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਘਰੇ Monalisa ਠਹਿਰੇਗੀ। ਅਨਪੜ੍ਹ ਹੈ, ਕੋਰੀ, ਕੋਈ ਖੈ ਕਹਿ ਨਹੀਂ ਜਾਣਦੀ, ਕੋਈ A B C ਨਹੀਂ ਜਾਣਦੀ, ਲੇਕਿਨ ਉਸ ਨਿਰਦੇਸ਼ਨ ਵੱਲੋਂ ਜਿਹੜਾ ਹੈ ਟ੍ਰੇਨ ਕੀਤਾ ਜਾਵੇਗਾ Monalisa ਨੂੰ। ਬੜੀ ਜਲਦੀ ਹੀ ਫਿਲਮੀ ਪਰਦੇ ਤੇ ਆਵੇਗੀ Monalisa। ਮੈਂ ਜਿਸ ਤਰ੍ਹਾਂ ਅੱਗੇ ਹੀ ਕਿਹਾ ਸੀ ਕਿ ਜਦੋਂ ਵੀ ਰੱਬ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ। ਯਾਨੀ ਕਿ ਇੱਕ ਮਾਲਾ ਵੇਚਣ ਵਾਲੀ ਕੁੜੀ ਜਿਵੇਂ ਹੀ ਮਹਾਕੁੰਭ ਤੇ ਗਈ, ਜਿਵੇਂ ਹੀ ਉਹ ਲੋਕਾਂ ਦੇ ਦਿਲਾਂ ਦੀ ਧੜਕਣ ਬਣੀ, ਜਿਵੇਂ ਹੀ ਉਹਦੀਆਂ ਅੱਖਾਂ ਦੀ ਖੂਬਸੂਰਤੀ ਦੀ ਭਾਰਤ ਦੇ ਹਰ ਨੌਜਵਾਨ ਨੇ ਜਿਹੜੀ ਉਹਦੀ ਤਾਰੀਫ ਕੀਤੀ, ਯਾਨੀ ਕਿ ਕਮੈਂਟ ਕੀਤੇ ਗਏ Monalisa ਦੇ ਹੱਕ ਦੇ ਵਿੱਚ। Monalisa ਨੂੰ ਵੱਡੇ ਆਫਰ ਆ ਗਏ ਨੇ ਡਾਇਰੈਕਟਰਾਂ ਅਤੇ ਨਿਰਦੇਸ਼ਕਾਂ ਦੇ ਮੁੰਬਈ ਫਿਲਮ ਜਗਤ ਤੋਂ, ਯਾਨੀ ਕਿ ਬੜੀ ਜਲਦੀ Monalisa ਜਿਹੜੀ ਹੈ ਫਿਲਮਾਂ ਵਿੱਚ ਦਿਖਾਈ ਦੇਵੇਗੀ। ਧੰਨ-